ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ। ਸਾਰੇ ਪੜੋ। ਵਾਹੋ ਵਾਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ, ਬਾਜਾਂ ਵਾਲੇ ਗੋਬਿੰਦ ਸਿੰਘ ਜੀ, ਵਾਜਾਂ ਵਾਲੇ ਗੋਬਿੰਦ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Apna pind Nadala ਚੈਨਲ, ਮੈਂ ਹਰਪ੍ਰੀਤ ਸਿੰਘ ਘੋਤੜਾ ਜੀ। ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਗੁਰੂ ਪਿਆਰਿਓ, ਸਭ ਤੋਂ ਮੈਂ ਪਹਿਲਾਂ ਤੁਹਾਨੂੰ ਇਹ ਪਿੰਡ ਦੱਸ ਦੇਣਾ ਚਾਹੁੰਦਾ। ਇਹ ਪਿੰਡ ਹੈਗਾ ਜੀ ਪਿੰਡ ਬਹਿਲੋਲਪੁਰ, ਜਿੱਥੇ ਆਪਾਂ ਇਸ ਟਾਈਮ ਖਲੋਤੇ ਹੋਏ ਆ। ਤੁਹਾਨੂੰ ਪਤਾ ਹੈ ਕਿ ਪੰਜਾਬ ਭਰ ਦੇ ਵਿੱਚ ਜਿਹੜੇ ਇਹ ਹੋਲੇ ਮਹੱਲੇ ਜਿਹੜੇ ਜਿਹੜੇ ਦਿਹਾੜੇ ਚੱਲ ਰਹੇ ਨੇ, ਉਹਨਾਂ ਹੋਲੇ ਮਹੱਲੇ ਦਿਹਾੜਿਆਂ ਨੂੰ ਸਮਰਪਿਤ ਹੀ ਪਿੰਡ ਜੱਗ, ਪਿੰਡ ਬਹਿਲੋਲਪੁਰ, ਪਿੰਡ ਨਿਹਾਲਗੜ੍ਹ ਦੀ ਸਮੂਹ ਸੰਗਤਾਂ ਵੱਲੋਂ ਇਹ ਗੁਰੂ ਕੇ ਲੰਗਰ ਗੁਰੂ ਪਿਆਰਿਓ ਜਿਹੜੇ ਚੱਲ ਰਹੇ ਨੇ, ਉਹਦੇ ਸੰਬੰਧ ਵਿੱਚ ਅਸੀਂ ਅੱਜ- ਅਸੀਂ ਅੱਜ ਅਸੀਂ ਲੰਗਰ ਵਿਖੇ ਪਹੁੰਚੇ ਹਾਂ ਤੇ ਆਪਾਂ ਥੋੜੀ ਜਿਹੀ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ ਤੇ ਲੰਗਰ ਬਾਰੇ ਲੈਣੇ ਜਾਣਕਾਰੀ। ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਗੁਰੂ ਪਿਆਰਿਓ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਇਹ ਲੰਗਰ ਚਲਾਉਂਦਿਆਂ ਨੂੰ ਇੱਥੇ ਪਿੰਡ?
ਇਹ ਲੰਗਰ ਹਾਲ ਬਣਿਆ ਤਾਂ ਚਾਰ ਕੁ ਸਾਲ ਹੀ ਹੋਏ ਜੀ, ਚਾਰ ਕੁ ਸਾਲ ਹੋ ਗਏ ਸਾਨੂੰ ਲੰਗਰ ਹਾਲ ਦੇ ਵਿੱਚ ਲੰਗਰ ਚਲਾਉਂਦੇ ਆ। ਪਹਿਲਾਂ ਸੜਕ ਦੇ ਉੱਤੇ ਲੰਗਰ ਲਾਈਦਾ ਸੀ ਜੀ।
ਅੱਛਾ।
ਹੁਣ ਚਾਰ ਸਾਲ ਤੋਂ ਅਸੀਂ ਲੰਗਰ ਹਾਲ ਬਣਾ ਕੇ ਨਵਾਂ ਤੇ ਇਹਦੇ ਵਿੱਚ ਇਹ ਲੰਗਰ ਲਾ ਰਹੇ ਆ।
ਅੱਛਾ ਜੀ।
ਤਕਰੀਬਨ ਸਾਡਾ ਅੱਠ ਤੋਂ ਦਸ ਦਿਨ ਲੰਗਰ ਚੱਲਦਾ ਇੱਥੇ ਜੀ।
ਅੱਛਾ ਜੀ।
ਤਿੰਨਾਂ ਪਿੰਡਾਂ ਦੇ ਸਹਿਯੋਗ ਦੇ ਨਾਲ, ਪਿੰਡ ਨਿਹਾਲਗੜ੍ਹ, ਜੱਗ, ਬਹਿਲੋਲਪੁਰ ਦੇ ਸਹਿਯੋਗ ਦੇ ਨਾਲ ਇੱਥੇ ਲੰਗਰ ਲਾਇਆ ਜਾਂਦਾ ਹੈ ਜੀ। ਬਾਕੀ ਐਨ ਆਰ I ਵੀਰ ਜਿਹੜੇ ਨੇ, ਉਹਨਾਂ ਦਾ ਸਭ ਤੋਂ ਵੱਧ ਸਹਿਯੋਗ ਹੈ।
ਅੱਛਾ ਜੀ।
ਸਾਡੇ ਸਰਦਾਰ ਗੁਰਚਰਨ ਸਿੰਘ ਸਾਹੀ ਸਾਡੇ ਤਾਇਆ ਜੀ ਲੱਗਦੇ ਨੇ। ਹੋਰ ਵੀ ਸਾਰੇ ਪਰਿਵਾਰ ਜਿੰਨੇ ਵੀ ਐਨ ਆਰ I ਵੀਰ ਨੇ, ਸਾਰਿਆਂ ਦੇ ਸਹਿਯੋਗ ਦੇ ਨਾਲ ਇੱਥੇ ਲੰਗਰ ਲਾਇਆ ਜਾਂਦਾ ਜੀ।
ਸਰਦਾਰ ਜੀ, ਲਗਭਗ ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਗੁਰੂ ਪਿਆਰਿਓ ਇੱਥੇ ਲੰਗਰ ਚਲਾਉਂਦੇ ਨੂੰ ਜਿੱਦਾਂ?
ਤਕਰੀਬਨ ਅਸੀਂ ਛੋਟੇ ਹੁੰਦੇ ਜਦੋਂ ਲੰਗਰ ਲਾਈਦਾ ਸੀ ਹੋਲੇ ਮਹੱਲੇ ਦਾ ਜੀ, ਉਦੋਂ ਛੋਟਾ ਲੰਗਰ ਲਾਉਂਦੇ ਸੀ। ਹੁਣ ਦਿਨੋਂ ਦਿਨ ਅਸੀਂ ਵੱਧ ਤੋਂ ਵੱਧ, ਪਿਛਲੇ ਸਾਲ ਵੀ ਅਸੀਂ ਛੇ ਤੋਂ ਸੱਤ ਦਿਨ ਲੰਗਰ ਲਾਇਆ ਸੀ, ਐਤਕਾਂ ਅੱਠ ਤੋਂ ਦਸ ਦਿਨ ਲੰਗਰ ਲਾਇਆ। ਗਾਂਹ ਵੀ ਸਾਡੇ ਚਾਰ ਪਾਠ ਪਹਿਲਾਂ ਹੀ ਬੁੱਕ ਹੋ ਗਏ ਹਨ ਜੀ। ਗਾਂਹ ਇਸ ਤੋਂ ਵੱਧ ਲੰਗਰ ਲਾਵਾਂਗੇ, ਹੋਰ ਵੀ ਲਾਵਾਂਗੇ।
ਬਹੁਤ ਵੱਡੀ ਮਿਸਾਲ ਹੈ ਤੁਹਾਡੇ ਪਿੰਡਾਂ ਦੀ, ਇਕਜੁੱਟ ਹੋ ਕੇ ਭਾਈਚਾਰਕ ਸਾਂਝ ਦੇ ਨਾਲ ਹੀ ਤੁਸੀਂ ਇਹ, ਲੰਗਰ ਜਿਹੜੇ ਚਲਾ ਰਹੇ ਹੋ। ਅੱਜ ਲੰਗਰ ਦਾ ਲਾਸਟ ਦਿਨ ਵਾ ਜਿੱਦਾਂ?
ਹਾਂਜੀ।
ਸਮਾਪਤੀ ਕਹਿੰਦੇ ਜੀ ਜਿਹਨੂੰ।
ਦੇਖੋ, ਅੱਜ ਜੀ ਸਮਾਪਤੀ ਕਰ ਦੇਣੀ ਹੈ ਤੇ ਤਿੰਨਾਂ ਪਿੰਡਾਂ ਦਾ ਬਹੁਤ ਪਿਆਰ ਹੈ ਆਪਸ ਵਿੱਚ। ਸਾਡੇ ਦੋ ਪਿੰਡ ਜੱਗ ਤੇ ਬਹਿਲੋਲਪੁਰ, ਜਿਨ੍ਹਾਂ ਦਾ ਗੁਰੂ ਘਰ ਵੀ ਇੱਕ ਹੀ ਹੈ।
ਅੱਛਾ ਜੀ।
ਤੇ ਇੱਥੋਂ ਇੱਕ ਅੱਧਾ ਕਿਲੋਮੀਟਰ ਦੂਰ ਤੇ ਪਿੰਡ ਨਿਹਾਲਗੜ੍ਹ ਹੈ ਜੀ। ਉਹਨਾਂ ਦਾ ਵੀ ਸਭ ਤੋਂ ਵੱਡਾ ਸਹਿਯੋਗ ਹੈ ਜੋ ਸਾਡੇ ਲੰਗਰ ਹਾਲ ਦੇ ਵਿੱਚ ਜੋ ਸਾਡੇ ਬਰਾਬਰ ਹੀ ਸੇਵਾ ਕਰਦੇ ਹਨ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਹੁਤ ਵਧੀਆ ਮਿਸਾਲ ਨੇ ਤਿੰਨ ਪਿੰਡ ਜੀ, ਪਹਿਲਾਂ ਜਦਾਂ ਜੱਗ, ਬਹਿਲੋਲਪੁਰ ਤੇ ਪਿੰਡ ਨਿਹਾਲਗੜ੍ਹ। ਬਹੁਤ ਵਧੀਆ ਸੋਚ ਦੇ ਮਾਲਕ ਰੱਖਦੇ ਨੇ ਸਾਰੇ ਪਿੰਡ ਵਾਸੀ। ਭਾਈਚਾਰਕ ਸਾਂਝ, ਜਿੱਥੇ ਭਾਈਚਾਰਕ ਸਾਂਝ ਆ, ਬਹੁਤ ਵਧੀਆ ਮਿਸਾਲ ਨੇ ਤਿੰਨੇ ਪਿੰਡ ਤੇ ਵਧਾਈ ਦੇ ਪਾਤਰ ਵੀ ਨੇ ਸਾਡੇ ਵੱਲੋਂ ਖਾਸ ਕਰਕੇ। ਪੰਚ ਸਾਹਿਬ ਨੇ ਤੇ ਆਪਾਂ ਗੱਲਬਾਤ ਕਰਦੇ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਭਾਜੀ, ਕੀ ਕਹਿਣਾ ਚਾਹੋਗੇ, ਤੁਹਾਡੇ ਤਿੰਨਾਂ ਪਿੰਡਾਂ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਤੁਸੀਂ ਗੁਰੂ ਪਿਆਰਿਓ ਲੰਗਰ ਚਲਾ ਰਹੇ ਹੋ ਤੇ ਗਾਂਹ ਐਨਆਰਆਈ ਵੀਰਾਂ ਨੇ ਵੀ ਤੁਹਾਡੀ ਬਾਂਹ ਫੜੀ, ਉਹ ਵੀ ਨਾਲ ਆਪਣਾ ਸਹਿਯੋਗ ਪਾ ਰਹੇ ਤੇਲ ਫੁੱਲ ਭੇਟਾ।
ਐਨ ਆਰ I ਵੀਰਾਂ ਦਾ ਵੀ ਪੂਰਾ ਸਹਿਯੋਗ ਆ।
ਬਾਕੀ ਪਿੰਡ ਦੀ ਸੰਗਤਾਂ ਵੀ ਸਾਰੀਆਂ ਸਾਡੇ ਨਾਲ ਹੀ ਆ। ਤਿੰਨੇ ਪਿੰਡ ਸਾਡੇ ਸਾਂਝੇ ਹੀ ਆ ਜੀ, ਇੱਕ ਹੀ ਪਿੰਡ ਮੰਨ ਕੇ ਚੱਲੋ ਵੀ ਸਾਰਿਆਂ ਦਾ ਬਹੁਤ ਵਧੀਆ,
ਅੱਛਾ ਅੱਛਾ, ਬਹੁਤ ਵੱਡੀ ਗੱਲ ਮਤਲਬ ਕਿ ਹਨਾ, ਤਿੰਨ ਪਿੰਡਾਂ ਦੀਆਂ ਸੰਗਤਾਂ ਮਤਲਬ ਨਾਲ ਨਾਲ ਐਨ ਆਰ ਆਈਆਂ ਦਾ ਵੀ ਸਹਿਯੋਗ, ਨਾਲ ਪਿੰਡ ਦੀਆਂ ਸੰਗਤਾਂ ਵੀ।
ਸਾਰਿਆਂ ਦਾ ਐਨ ਆਰ I ਦਾ ਸਾਰਿਆਂ ਤੋਂ ਜ਼ਿਆਦਾ ਹੀ ਹੈ।
ਅੱਛਾ ਅੱਛਾ ਤੇ
ਤੇ ਪਿੰਡ ਵੀ ਸਾਡੇ ਚਲੋ ਤਿੰਨੇ ਇੱਕ ਹੀ ਮੰਨ ਕੇ ਚੱਲੋ, ਕੋਈ ਏਦਾਂ ਨਹੀਂ ਕਿ ਹਾਂ ਅਸੀਂ ਵੱਖਰੇ ਵੱਖਰੇ ਪਿੰਡ ਆ। ਚਲੋ ਪੰਚਾਇਤਾਂ ਅਲੱਗ ਅਲੱਗ ਆ, ਚਲੋ ਠੀਕ ਆ, ਲੇਕਿਨ ਅਸੀਂ ਤੇ ਸਾਰਿਆਂ ਨੂੰ ਇੱਕੋ ਹੀ ਸਮਝਦੇ।
ਅੱਛਾ, ਪਰ ਦੇਖਿਆ ਜਾਵੇ ਤਾਂ ਉਸੇ ਦੂਸਰੇ ਬੰਨੇ ਕਹਿੰਦੇ ਜੀ ਦਸ ਦਿਨ ਹੋ ਗਏ ਸਾਨੂੰ ਲੰਗਰ ਚਲਾਉਂਦੇ ਨੂੰ।
ਹਾਂਜੀ, ਦਸ ਨਹੀਂ ਗਿਆਰ੍ਹਵਾਂ ਮੰਨ ਕੇ ਚੱਲੋ, ਇੱਕ ਦਿਨ ਪਹਿਲੇ ਦਿਨ ਤੇ ਥੋੜਾ ਹੀ ਯਾਨੀ ਕਿ ਜਿੱਦਾਂ ਸ਼ਾਮ ਨੂੰ ਹੀ ਕੀਤਾ ਕਿ ਚਲੋ ਜਿੰਨੇ ਕਿ ਸੰਗਤ ਆਪਣੇ ਪਈ।
ਅੱਛਾ, ਮਤਲਬ ਦਸਵੇਂ ਪੜਾਅ ਗਿਆਰ੍ਹਵੇਂ ਪੜਾਅ ਦੇ ਵਿੱਚ ਲੰਗਰ ਅੱਪੜ ਚੁੱਕਾ ਵਾ ਅੱਜ।
ਗਿਆਰ੍ਹਵੇਂ
ਠੀਕ, ਅੱਜ ਫਿਰ ਲੰਗਰ ਦੀ ਸਮਾਪਤੀ ਹੈ।
ਅੱਜ ਸਮਾਪਤੀ ਹੈ।
ਠੀਕ, ਅੱਜ ਲੰਗਰ ਅੱਜ ਲੰਗਰ ਕਾਹਦੇ ਕਾਹਦੇ ਚੱਲ ਰਹੇ ਸਰਪੰਚ ਸਾਹਿਬ?
ਹੁਣ ਤੇ ਖਾ ਖਾ ਕੇ ਲੋਕ ਇੱਦਾਂ ਲੱਗ ਗਏ। ਅੱਜ ਕੜੀ ਚੌਲ ਆਈ ਤੇ ਜਲੇਬੀਆਂ,
ਅੱਛਾ
ਦੇਸੀ ਘਿਓ, ਜਲੇਬੀਆਂ, ਕੜੀ ਚੌਲ ਹੈ ਜੀ।
ਅੱਛਾ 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 ਅੱਛਾ, ਠੀਕ ਹੈ ਜੀ।
ਹਾਂਜੀ, ਬਾਕੀ ਫੁਲਕੇ ਫਲਕੇ ਹੋ ਗਏ ਨਾਲ।
ਇਹ ਮੌਜੂਦਾ ਸਰਪੰਚ ਨੇ ਪਿੰਡ ਜੱਗ ਦੇ ਜੱਗ ਦੇ ਪਿੰਡ ਜੱਗ ਦੇ ਮੌਜੂਦਾ ਸਰਪੰਚ। ਇੱਕ ਗੱਲ ਮੈਂ ਹੋਰ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂ, ਜਿੱਥੇ ਪਿੰਡ ਦੀਆਂ ਸੰਗਤਾਂ ਦਾ ਸਹਿਯੋਗ ਹੈ, ਉੱਥੇ ਐਨ ਆਰ I ਵੀਰ ਵੀ ਅੱਜ ਤੁਹਾਨੂੰ ਅਸੀਂ ਮਿਲਾਉਣ ਜਾ ਰਹੇ, ਜਿਨ੍ਹਾਂ ਦਾ ਬਹੁਤ ਵੱਡਾ ਸਹਿਯੋਗ ਹੈ। ਸਰਦਾਰ ਜੀ ਖਲੋਤੇ। ਸਰਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਵਾਹਿਗੁਰੂ ਜੀ ਫਤਿਹ।
ਸਰਦਾਰ ਜੀ, ਪਹਿਲਾਂ ਮੈਨੂੰ ਆਪਣਾ ਸ਼ੁਭ ਨਾਮ ਦੱਸੋ ਜੀ।
ਸ਼ੁਭ ਨਾਮ ਮੇਰਾ ਗੁਰਚਰਨ ਸਿੰਘ ਸਾਈ,
ਸਰਦਾਰ ਗੁਰਚਰਨ ਸਿੰਘ ਜੀ, ਪਿੰਡ
ਜੱਗ ਬਹਿਲੋਲਪੁਰ।
ਜੱਗ ਬਹਿਲੋਲਪੁਰ, ਹਨਾ? ਤੇ ਕਿੱਦਾਂ ਦਾ ਫਿਰ ਲੱਗ ਰਿਹਾ ਫਿਰ ਇੱਥੇ ਆਣ ਕੇ, ਆਪਣੇ ਦੇਸ਼ਾਂ ਵਿਦੇਸ਼ਾਂ ਚੋਂ ਰਜੇਵੇਂ ਭਰੀ ਜ਼ਿੰਦਗੀ ਹੈ ਬਾਹਰ, ਤੇ ਟਾਈਮ 'ਚ ਟਾਈਮ ਕੱਢ ਕੇ ਆਏ ਫਿਰ?
ਇਹ ਇੱਥੇ ਇਹ ਇੱਥੇ ਇੱਦਾਂ ਲੱਗਦਾ ਜਿਵੇਂ ਆਪਾਂ ਇੱਕੋ ਪਰਿਵਾਰ, ਸਾਰੇ ਤਿੰਨੇ ਪਿੰਡ ਇੱਕੋ ਪਰਿਵਾਰ ਇਕੱਠੇ ਰਹਿੰਦੇ ਹਾਂ।
ਹਾਂ,
ਕੋਈ ਕੋਈ ਉਹ ਤੂੰ ਤੂੰ ਮੈਂ ਮੈਂ ਗੱਲ ਕੋਈ ਨਹੀਂ ਇੱਥੇ। ਸਭ ਸਭ ਦਾ ਸਹਿਯੋਗ ਹੈ, ਸਾਰੀ ਸੰਗਤ ਦਾ ਸਹਿਯੋਗ ਹੈ।
ਉਹ ਤਾਂ ਕਿਹੜੇ ਮੁਲਕ ਜਿੱਦਾਂ ਤੁਸੀਂ ਰਹਿੰਦੇ ਜਿੱਦਾਂ, ਤੇ ਕਿੱਦਾਂ ਫਿਰ ਇੱਥੇ ਆਣ ਕੇ ਲੱਗਾ ਫਿਰ, ਜਿੱਦਾਂ ਹੁਣ ਲੰਗਰ ਦੇ ਵਿੱਚ ਤੁਸੀਂ ਵੀ ਆਪ ਚਲੋ ਆਪਣਾ ਸਹਿਯੋਗ ਵੀ ਪਾਇਆ ਲੰਗਰ ਦੇ ਵਿੱਚ?
ਮੈਂ ਕੈਨੇਡਾ 'ਚ ਰਹਿੰਦਾ। ਨਹੀਂ, ਪਹਿਲਾਂ ਸੰਗਤਾਂ ਦੇ ਸਹਿਯੋਗ ਨਾਲ ਸਭ ਕੁਝ ਚੱਲਦਾ, ਮੈਂ ਇਕੱਲਾ ਕੋਈ ਨਹੀਂ ਕਰ ਸਕਦਾ। ਸਾਰੇ ਸਾਰੇ ਤਿੰਨਾਂ ਪਿੰਡਾਂ ਦੇ ਰਹਿਣ ਦਾ ਕੰਮ ਚੱਲਦਾ, ਜੋ ਚੱਲਦਾ, ਜੋ ਇਹ ਕਹਿੰਦੇ ਉੱਦਾਂ ਹੁੰਦਾ।
ਕਹਿੰਦੇ ਜੀ ਜਿਹੜੀ ਹੁਣ ਆਹ ਸ਼ੈੱਡ ਤਿਆਰ ਕੀਤੀ ਹੈ, ਕਮਰੇ ਤਿਆਰ ਕੀਤੇ ਨੇ ਗੁਰੂ ਪਿਆਰਿਓ, ਇਹ ਵੀ ਐਨ ਆਰ I ਵੀਰਾਂ ਦਾ ਨਾਲ ਸਹਿਯੋਗ ਹੈ, ਸਾਡੇ ਨਾਲ ਸੰਗਤਾਂ ਨੇ ਸਾਨੂੰ ਦੱਸਿਆ ਕਿ।
ਮਤਲਬ ਸਾਰਿਆਂ ਨਾਲ ਮਿਲ ਕੇ, ਇਕੱਲਾ ਕੋਈ ਨਹੀਂ ਕੋਈ ਕਰ ਸਕਦਾ।
ਅੱਛਾ,
ਸਾਰਿਆਂ ਦਾ ਸਹਿਯੋਗ ਹੈ, ਦਿਨ ਰਾਤ ਕੰਮ ਕਰਦੇ ਮੁੰਡੇ ਜਿੰਨੇ ਵੀਰ ਬੱਚੇ ਨੇ, ਸਾਰੇ ਦਿਨ ਰਾਤ, ਬੀਬੀਆਂ ਵੀ ਉਹਦਾ ਕੰਮ ਰਲ ਮਿਲ ਕੇ ਸਾਰੇ ਇੱਕੋ ਜਿਹੇ ਕਰਦੇ ਨੇ।
ਠੀਕ ਹੈ ਜੀ।
ਹਾਂ
ਤੇ ਅੱਜ ਗਿਆਰ੍ਹਵੇਂ ਪੜਾਅ ਦੇ ਵਿੱਚ ਲੰਗਰ ਜਿਹੜਾ ਤੁਹਾਡੇ ਪਿੰਡ ਦਾ ਹੀ ਜਿਹੜਾ ਅੱਪੜ ਚੁੱਕਾ ਵਾ,
ਹਾਂਜੀ।
ਤੇ ਗਾਂਹ ਵੀ ਇਦਾਂ ਹੀ ਕਹਿੰਦੇ ਜੀ ਲੰਗਰ ਜਿਹੜੇ ਲੱਗਦੇ ਹੀ ਰਹਿਣਗੇ ਜਿੱਦਾਂ।
ਮੇਰੇ ਖਿਆਲ ਦੇ ਜਦੋਂ ਜਦ ਤੱਕ ਮੇਰੀ ਜ਼ਿੰਦਗੀ ਉਹ ਤੱਕ ਚੱਲਣਗੇ, ਅੱਗੋਂ ਇਹ ਜੋ ਮਹਾਰਾਜ ਦਾ ਹੁਕਮ ਉਹਦੇ ਹਿਸਾਬ ਨਾਲ ਚੱਲੇਗਾ।
ਪਰ ਦੇਖਿਆ ਜਾਵੇ ਤਾਂ ਜਿੱਥੇ ਮੁੰਡੇ ਵੱਧ ਚੜ ਕੇ ਆਪਣੀ ਸੇਵਾ ਨੰਬਰ, ਉੱਥੇ ਬੀਬੀਆਂ ਦਾ ਬਹੁਤ ਵੱਡਾ ਸਹਿਯੋਗ ਹੈ, ਜੂਠੇ ਭਾਂਡੇ ਦੀ ਸੇਵਾ ਕਰ ਰਹੀਆਂ।
ਬਹੁਤ ਬਹੁਤ ਵੱਡਾ ਜੋ ਬਹੁਤ ਵੱਡਾ ਯੋਗਦਾਨ ਬੀਬੀਆਂ ਦਾ, ਬਹੁਤਾ ਯੋਗਦਾਨ ਸਗੋਂ ਹੁੰਦਾ।
ਹੂੰ,
ਮੁੰਡਿਆਂ ਹੋਰ ਯੋਗਦਾਨ, ਬੀਬੀਆਂ ਆਪਣਾ ਕੰਮ ਕਰਦੇ, ਬੀ- ਮੁੰਡੇ ਆਪਣਾ ਕੰਮ ਕਰਦੇ। ਰਲ ਮਿਲ ਕੇ ਤਿੰਨੇ ਪਿੰਡ ਰਲ ਮਿਲ ਕੇ ਬਹੁਤ ਵਧੀਆ ਸਹਿਯੋਗ ਦੇ ਨਾਲ ਕੰਮ ਕਰਦੇ ਨੇ।
ਠੀਕ ਠੀਕ ਹੈ ਜੀ, ਚਲੋ ਬਹੁਤ ਵਧੀਆ, ਇਦਾਂ ਹੀ ਪਰਮਾਤਮਾ ਨਾਲ।
ਵਾਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਮੈਂ ਕਹਿੰਦਾ ਜੀ ਉਹ ਐਨ ਆਰ I ਵੀਰ ਹੈ ਜਿੰਨੇ ਸਰਦਾਰ ਜੀ ਨੇ, ਜਿਨ੍ਹਾਂ ਨੇ ਆਪਣਾ ਤਿਲ ਫੁੱਲ ਭੇਟਾ, ਜਿੰਨੀ ਵੀ ਤਿਲ ਫੁੱਲ ਭੇਟਾ ਵੇ ਇਸ ਲੰਗਰ ਦੇ ਵਿੱਚ ਪਾਈ ਹੈ। ਆਪਾਂ ਹੋਰ ਵੀ ਗੱਲਬਾਤ ਕਰਦੇ ਆ, ਇੱਥੇ ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ ਖਲੋਤੀਆਂ ਨੇ। ਇਹ ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਇੱਧਰ ਆਓ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਅੱਜ ਤੁਸੀਂ ਆਪਣੇ ਪੰਜਾਬ ਦੀ ਧਰਤੀ ਤੇ ਆਏ ਹੋ, ਟਾਈਮ ਚੋਂ ਟਾਈਮ ਕੱਢ ਕੇ, ਰਜੇਵੇਂ ਭਰੀ ਜ਼ਿੰਦਗੀ ਹੈ ਬਾਹਰ, ਕਿੱਦਾਂ ਦਾ ਲੱਗਦਾ ਇੱਥੇ ਆਣ ਕੇ ਫਿਰ?
ਹਾਂਜੀ, ਇੱਥੇ ਬਹੁਤ ਵਧੀਆ ਲੱਗਦਾ,
ਉੱਥੇ ਨਾਲ ਵਧੀਆ ਇੱਥੇ?
ਇੱਥੇ ਵਧੀਆ।
ਅੱਛਾ, ਤੁਸੀਂ ਹਰ ਸਾਲ ਹੀ ਆਉਂਦੇ ਹੋ ਇੱਥੇ ਜਿੱਦਾਂ ਲੰਗਰ ਜਦੋਂ ਲੱਗਦਾ?
ਹਾਂਜੀ ਹਾਂਜੀ, ਹਰ ਸਾਲ ਹੀ।
ਤੇ ਜਿੰਨੀ ਕਿ ਤਿਲ ਫੁੱਲ ਭੇਟਾ ਤੁਸੀਂ ਦਿੰਦੇ ਹੋ, ਚਲੋ ਲੰਗਰ ਦੇ ਵਿੱਚ ਪੈ ਜਾਂਦੀ, ਉਹ ਲੇਖੇ ਲੱਗ ਜਾਂਦੀ ਗੁਰੂ ਸਾਹਿਬ ਦੇ, ਹਨਾ?
ਹਾਂ ਹਾਂਜੀ ਹਾਂਜੀ, ਸਾਨੂੰ ਵਾਹਿਗੁਰੂ ਦਿੰਦਾ ਹੈ, ਅਸੀਂ ਵਾਹਿਗੁਰੂ ਦੇ ਘਰ ਕਰਨੇ ਆ ਸੇਵਾ।
ਤੇ
ਹੋਰ ਸਾਨੂੰ ਬੱਚਿਆਂ ਦਾ ਬੜਾ ਸਹਿਯੋਗ ਹੈ। ਬੱਚੇ ਸਾਡੇ ਆ ਸਾਰੇ ਹੀ ਜਿੰਨੇ ਨੇ ਬਹੁਤ ਜ਼ਿਆਦਾ ਸੇਵਾ ਕਰਦੇ ਨੇ। ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਨਹੀਂ ਕੁਝ ਕਰ ਸਕਦੇ, ਬੱਚਿਆਂ ਦਾ ਹੀ ਇਹ ਬੱਚੇ ਹੀ ਕਰਦੇ ਨੇ, ਬੀਬੀਆਂ ਕਰਦੀਆਂ ਨੇ, ਬੱਚੇ ਕਰਦੇ ਨੇ, ਅਸੀਂ ਕੁਝ ਨਹੀਂ ਕਰਨ ਜੋਗੇ ਹੁਣ।
ਅੱਛਾ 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 ਅੱਛਾ, ਠੀਕ। ਬੱਚਿਆਂ ਦੇ ਤੁਸੀਂ ਬੀਬੀਆਂ ਦੀ ਤੁਸੀਂ ਗੱਲ ਕੀਤੀ, ਬੀਬੀਆਂ ਦਾ ਵੀ ਚਲੋ ਸਹਿਯੋਗ ਤਾਂ ਹੈ ਹੀ ਆ, ਬੀਬੀਆਂ ਲੱਗੀਆਂ ਜੂਠੇ ਭਾਂਡਿਆਂ ਦੀ ਸੇਵਾ, ਬੱਚਿਆਂ ਦਾ ਵੀ ਉਤਸ਼ਾਹ ਵਧਿਆ ਪਿਆ ਵਾ, ਨਾਲ ਉਹ ਵੀ ਆਪਣੀ ਸੇਵਾ ਜਿੰਨੀ ਕੁ ਹੋ ਸਕੇ ਸੇਵਾ ਕਰਦੇ ਨੇ, ਹਨਾ?
ਹਾਂ ਹਾਂ ਹਾਂਜੀ ਹਾਂਜੀ, ਬਸ ਬਹੁਤਾ ਉਹਨਾਂ ਦਾ, ਬੱਚਿਆਂ ਦਾ ਵੀ ਬਹੁਤ ਹੈ। ਬੱਚੇ ਆਪਣਾ ਕੰਮ ਕਰਦੇ ਨੇ, ਬੀਬੀਆਂ ਆਪਣਾ ਕਰਦੀਆਂ ਨੇ।
ਠੀਕ। ਇੱਕ ਪਿੰਡ ਦੇ ਵਿੱਚ ਇਹ ਵੀ ਕਹਿਣਾ ਕਿ ਪਹਿਲਾਂ ਲੰਗਰ ਸਾਡਾ ਜਿਹੜਾ ਨਡਾਲਾ ਤੋਂ ਸੁਭਾਨਪੁਰ ਰੋਡ ਦੇ ਉੱਪਰ ਅਸੀਂ ਚਾਂਦਨੀਆਂ ਲਾ ਕੇ ਲਾਉਂਦੇ, ਪਰ ਦੇਖਿਆ ਜਦੋਂ ਸਾਡੇ ਨਾਲ ਐਨ ਆਰ I ਵੀਰ ਵੀ ਸਾਡੇ ਨਾਲ ਦੇਖ ਕੇ ਜਿੱਦਾਂ ਜੁੜ ਗਏ ਨੇ, ਪਰ ਹੁਣ ਇਹ ਚ- ਚਾਦਰਾਂ ਪਾਤੀਆਂ, ਇੱਥੇ ਹੁਣ ਲੰਗਰ ਚੱਲਦੇ ਨੇ।
ਹਾਂਜੀ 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 ਹਾਂਜੀ, ਗਾਂਹ ਇਦੋਂ ਵੀ ਜ਼ਿਆਦਾ ਹੋਏਗਾ, ਉਹ ਵਾਹਿਗੁਰੂ ਕਰਨ ਵਾਲਾ ਹੈ।
ਅੱਛਾ, ਠੀਕ ਹੈ।
ਅਸੀਂ ਨਹੀਂ ਕਰਦੇ, ਵਾਹਿਗੁਰੂ ਕਰਦਾ।
ਪਰ ਇੱਕ ਗੱਲ ਹੋਰ ਵੀ ਸੁਣ ਚ ਆ ਰਹੀ ਹੈ, ਜਿੱਥੇ ਕਹਿੰਦੇ ਜੀ ਜਿੱਥੇ ਹੋਲੇ ਮਹੱਲੇ ਦਿਹਾੜੇ ਦੇ ਲੰਗਰ ਵੀ ਚੱਲਣਗੇ, ਉੱਥੇ ਕਹਿੰਦੇ ਜੀ ਮੱਸਿਆ ਤੇ ਵੀ ਚੱਲਣਗੇ ਲੰਗਰ ਇੱਥੇ।
ਹਾਂ ਹਾਂ, ਚੱਲਣਗੇ ਬੱਚੇ।
ਅੱਛਾ ਅੱਛਾ ਅੱਛਾ, ਮੱਸਿਆ ਸੰਗਰਾਂਦ।
ਇਹ ਤਾਂ ਹੁਣ ਬੱਚਿਆਂ ਦੀ ਮਰਜ਼ੀ ਆ, ਹੱਥ ਤੁਰ ਜਾਣਾ ਇੱਕ ਮਹੀਨੇ ਨੂੰ, ਬੱਚੇ ਚਲਾਈ ਜਾਣਗੇ, ਪੈਸੇ ਕੱਲੀ ਜਾਵਾਂਗੇ, ਚਲਾਈ ਜਾਣ।
ਅੱਛਾ, ਠੀਕ।
ਹਾਂਜੀ, ਉਹ ਵਾਹਿਗੁਰੂ, ਉਹ ਵਾਹਿਗੁਰੂ ਵੇ।
ਕਰ ਕਰਾਉਣ ਵਾਲਾ ਉਹ ਵਾਹਿਗੁਰੂ ਸੱਚੇ ਪਾਤਸ਼ਾਹ, ਹਨਾ? ਬੰਦਾ ਹੀਲਾ ਹੀ ਕਰ ਸਕਦਾ, ਕਰਾਉਣ ਵਾਲਾ ਉਹ ਹੈ
ਅਸੀਂ ਨਹੀਂ ਕੁਛ ਵੀ ਕਰ ਸਕਦੇ, ਉਹ ਮਹਾਰਾਜ ਕਰਨ ਵਾਲਾ ਬਸ।
ਮਹਾਰਾਜ ਕਰਨ ਵਾਲਾ।
ਹੋਰ ਦੂਜਾ ਬੱਚਿਆਂ ਦਾ ਸਹਿਯੋਗ ਬੜਾ ਸਾਨੂੰ, ਬੱਚੇ ਸਾਡੇ ਕਰਦੇ ਨੇ, ਇਹ ਹੀ ਬੱਚੇ ਕਰਦੇ ਨੇ, ਇਹੋ ਹੀ ਬੱਚੇ ਨੇ ਸਾਡੇ।
ਕਿੰਨੇ
ਹੁਣ ਜਿਹੜਾ ਸਾਡਾ ਕਰਦੇ ਨੇ ਪਏ, ਉਹ ਜਿਹੜੇ ਉੱਥੇ ਬੈਠੇ ਨੇ ਉਹਨਾਂ ਨੂੰ ਕੀ ਕਰਨਾ ਜਦੋਂ ਕਰਦੇ ਕੁਛ ਨਹੀਂ।
ਤੇ ਬੱਚੇ ਆਏ ਨਹੀਂ ਤੁਹਾਡੇ ਨਾਲ?
ਨਾ, ਉਹ ਨਹੀਂ ਆਏ, ਉਹ ਕੰਮ ਨਹੀਂ ਛੱਡਦੇ, ਇਹਨਾਂ ਕੰਮ ਛੱਡੇ ਆ ਹੁਣ ਦਸ ਦਿਨ ਹੋ ਗਏ ਨੇ, ਬੱਚੇ ਇਹੋ ਹੀ ਨੇ।
ਤੁਸੀਂ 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 ਟਾਈਮ ਕੱਢ ਕੇ ਆ ਗਏ, ਪਰ ਤੁਹਾਡੇ ਬੱਚੇ ਨਹੀਂ ਆਏ, ਹਨਾ?
ਨਾ, ਅਸੀਂ ਆ ਗਏ ਆ।
ਤੁਸੀਂ ਆ ਗਏ। ਹਾਂ, ਤੁਹਾਨੂੰ ਮਤਲਬ ਕਿ ਆਉਂਦਾ ਕਿ ਆਵਾਂ ਹੀ ਜਾ ਕੇ ਆਪਾਂ ਸੰਗਤਾਂ ਦੇ ਦਰਸ਼ਨ ਕਰੀਏ, ਗੁਰੂ ਸਾਹਿਬ ਦੇ ਦਰਸ਼ਨ ਕਰੀਏ।
ਹਾਂਜੀ, ਕਰੀਏ। ਜਿਹੜਾ ਜਿਹੜਾ ਬੱਚਾ ਨਹੀਂ ਵੇਖਣਾ ਲੰਗਰ ਚ, ਅਸੀਂ ਉਹ ਵੀ ਵੇਖ ਲੈਂਦੇ ਹਾਂ।
ਬਜ਼ੁਰਗਾਂ ਨਾਲ ਰੌਣਕ ਹੁੰਦੀ ਜੀ, ਕਹਿੰਦੇ ਘਰ ਦੇ ਵਿੱਚ ਵੀ ਤੇ ਲੰਗਰਾਂ ਦੇ ਵਿੱਚ ਵੀ, ਹਨਾ?
ਹਾਂਜੀ ਹਾਂਜੀ,
ਕਿੰਨੀ ਕੁ ਮਾਤਾ ਜੀ ਤੁਹਾਡੀ ਉਮਰ ਹੋ ਗਈ?
ਮੇਰੀ ਹੋ ਗਈ ਹੈ ਛਿਹੱਤਰ ਸਾਲ।
ਛਿਹੱਤਰ, ਸੱਤਰ ਤੋਂ ਛੇ। ਠੀਕ।
ਹਾਂਜੀ
ਵੇਖੋ ਜੀ, ਇਹ ਉਹ ਮਾਂ ਹੈ ਜਿਹਨੇ ਕਹਿਤਾ ਸੀ, ਕਹਿੰਦੇ ਮੇਰੇ ਬੱਚੇ ਕਹਿੰਦੇ ਮੈਂ ਨਹੀਂ ਆਉਣਾ ਹੈਗਾ, ਪਰ ਉਹ ਰਜੇਵੇਂ ਭਰੀ ਜ਼ਿੰਦਗੀ ਆਪਾਂ ਕਹਿ ਸਕਦੇ, ਬਾਹਰ ਕੰਮਕਾਰ ਬਹੁਤ ਨੇ, ਤੇ ਫਿਰ ਮਾਂ ਨੇ ਹੌਸਲਾ ਕੱਢਿਆ ਤੇ ਮੈਂ ਹਰ ਸਾਲ ਹੀ ਇੱਥੇ ਲੰਗਰ ਤੇ ਆਉਣੀ ਆ, ਹਨਾ?
ਹਾਂਜੀ ਹਾਂਜੀ, ਤੇ ਆਵਾਂਗੇ ਵੀ।
ਠੀਕ, ਆਵਾਂਗੇ ਵੀ, ਰਹਿੰਦੀ ਜਿੰਨੇ ਕ ਸਵਾਸ ਲਿਖੇ ਪਰਮਾਤਮਾ ਦੇ, ਆਉਣਾ ਹੀ ਆਉਣਾ।
ਬਸ ਬਸ ਬਸ, ਜਿੰਨਾ ਚਿਰ ਲਿਖੇ ਨਾ ਓਨਾ ਚਿਰ ਜ਼ਰੂਰ ਆਵਾਂਗੇ।
ਬਿਲਕੁਲ ਬਿਲਕੁਲ ਜੀ। ਵੇਖੋ ਜੀ ਮਾਂ
ਹਾਂਜੀ, ਹੋਰ ਮੇਰੇ ਆ ਜਿਹੜੇ ਬੱਚੇ ਖੜੇ ਨੇ ਨਾ, ਇਹ ਠੀਕ ਠਾਕ ਰਹਿਣ, ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ੇ।
ਸਹੀ। ਵੇਖੋ ਜੀ, ਮਾਂ ਤੇ ਮਾਂ ਹੀ ਹੁੰਦੀ ਹੈ, ਭਾਵੇਂ ਆਪਾਂ ਕਿਸੇ ਮਾਂ ਦੇ ਪੇਟੂ ਜਨਮ ਹੈ, ਪਰ ਆਹ ਮਾਂ ਨੇ ਜਿਹੜੀ ਗੱਲ ਕਹਿਤੀ ਨਾ, ਮੈਨੂੰ ਬਹੁਤ ਵਧੀਆ ਲੱਗੀ। ਤੇ ਹਾਂਜੀ, ਇਹ ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਨਹੀਂ ਨਹੀਂ ਵੀ। ਸਤਿ ਸ਼੍ਰੀ ਅਕਾਲ।
ਭੈਣ ਜੀ, ਅੱਜ ਤੁਸੀਂ ਇੱਥੇ ਪਿੰਡ ਬਹਿਲੋਲਪੁਰ ਦੇ ਵਿੱਚ ਆਪਾਂ ਖੜੇ, ਜਿੱਥੇ ਲੰਗਰ ਚਲਾ ਰਹੀਆਂ ਨੇ ਸੰਗਤਾਂ, ਮੁੰਡੇ ਚਲਾ ਰਹੇ, ਨਾਲ ਬੀਬੀਆਂ ਵੀ ਸੇਵਾ ਕਰ ਰਹੀਆਂ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ ਭਾਜੀ, ਬਹੁਤ ਵਧੀਆ ਲੱਗਦਾ ਹੈ।
ਇਹ ਮੇਰੀ ਵੱਡੀ ਨੂੰਹ ਹੈ।
ਅੱਛਾ, ਤੁਹਾਡੀ ਨੂੰਹ ਰਾਣੀ ਆ?
ਹਾਂਜੀ।
ਅੱਛਾ ਅੱਛਾ ਅੱਛਾ, ਤੇ ਨੂੰਹ ਰਾਣੀ ਆਣੀ ਆ ਗਈ ਤੇ ਗਾਂਹ ਤੁਹਾਡਾ
ਨਹੀਂ, ਅਸੀਂ ਪਹਿਲੇ ਇੱਥੇ ਰਹਿੰਦੇ ਹਾਂ ਜੀ।
ਅੱਛਾ, ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ, ਮੇਰੀ ਬੇਟੀ ਤੇ ਮੈਂ ਇੱਥੇ ਹੀ ਹਾਂ। ਬਾਕੀ ਸਾਰਾ ਪਰਿਵਾਰ ਬਾਹਰ ਹੈ।
ਅੱਛਾ, ਤੁਹਾਡੀ ਬੇਟੀ। ਭਾਜੀ ਹੋਣੀ ਬਾਹਰ ਨੇ?
ਨਹੀਂ, ਉਹਨਾਂ ਦੀ ਡੈਥ ਹੋ ਗਈ।
ਸੌਰੀ ਸੌਰੀ, ਠੀਕ।
ਬੇਟਾ ਬਾਹਰ।
ਪੁੱਤਰ ਬਾਹਰ।
ਪੁੱਤਰ ਬਾਹਰ ਹੈ ਮੇਰਾ।
ਬੇਟਾ ਬਾਹਰ।
ਬਾਹਰ ਹੈ, ਹਾਂਜੀ।
ਚਲੋ, ਮੈਨੂੰ ਅੱਜ ਦਾ ਬਾਰੇ ਦੱਸੋ, ਅੱਜ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਸੰਗਤਾਂ ਦੇ?
ਬਹੁਤ ਵਧੀਆ ਭਾਜੀ।
ਕਹਿੰਦੇ ਗਿਆਰਾਂ ਗਿਆਰ੍ਹਵੇਂ ਚ ਲੰਗਰ ਅੱਪੜ ਗਿਆ ਤੁਹਾਡਾ।
ਸਾਡਾ ਹੁਣ ਇਹ ਸਾਡਾ ਦਿਲ ਨਹੀਂ ਲੱਗਣਾ ਹੁਣ, ਕਿੰਨੇ ਦਿਨ ਹੋ ਗਏ ਰੌਣਕ ਲੱਗੀ।
ਸਾਡਾ ਨਾ ਕਹੋ, ਸੰਗਤ ਦਾ ਕਹੋ।
ਨਹੀਂ, ਫੇਰ ਵੀ ਚਲੋ, ਮੈਂ ਕਿਹਾ ਕਿੱਦਾਂ ਦਾ ਮਹਿਸੂਸ ਜਿੱਦਾਂ
ਬਹੁਤ ਵਧੀਆ, ਤੁਹਾਨੂੰ ਦੱਸ ਨਹੀਂ ਸਕਦੇ ਜਿੰਨੇ ਅਸੀਂ ਖੁਸ਼ ਹਾਂ।
ਬੱਚੇ ਸਾਡੇ।
ਹਾਂਜੀ, ਉਹ ਵਾਹਿਗੁਰੂ ਤੇ ਕਰਵਾਉਂਦਾ ਸੇਵਾ ਸਾਡੇ ਕੋਲ। ਹਾਂਜੀ।
ਕੋਈ ਵੀ ਜਿੱਦਾਂ ਆਪਾਂ ਤਿਲ ਫੁੱਲ ਭੇਟਾ ਲੱਗੇ, ਉਹ ਲੇਖੇ ਲੱਗਣੀ ਹੈ।
ਹਾਂਜੀ ਹਾਂਜੀ, ਅਸੀਂ ਨਹੀਂ ਕਰਦੇ, ਉਹ ਵਾਹਿਗੁਰੂ ਕਰਵਾਉਂਦਾ ਹੈ ਭਾਜੀ। ਹਾਂ।
ਪਰ ਕਦੀ ਸੋਚਿਆ ਸੀ ਕਿ ਪਿੰਡ ਛੋਟੇ ਜਿਹੇ ਪਿੰਡ ਨੇ ਤੇ ਇਦਾਂ ਦੀਆਂ ਰੌਣਕਾਂ ਸਾਨੂੰ ਦੇਖਣ ਨੂੰ ਮਿਲਣਗੀਆਂ?
ਪਹਿਲੇ ਭਾਜੀ ਇੱਥੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਸੀ, ਹੁਣ ਅਖੰਡ ਪਾਠ ਸਾਹਿਬ ਹੋਣ ਲੱਗਿਆ। ਅੱਗੇ ਇੱਕ ਹੁੰਦਾ ਸੀ, ਐਤਕੀ ਦੋ ਹੋ ਗਏ ਨੇ।
ਵਾਹਿਗੁਰੂ ਕਰਨ ਕਰਾਉਣ ਵਾਲਾ ਉਹ।
ਕਰਨ ਵਾਲਾ ਵਾਹਿਗੁਰੂ। ਹੁਣ ਅਗਲੇ ਸਾਲ ਤਿੰਨ ਹੋਣਗੇ।
ਮੈਂ ਆਪ ਵੀ ਇੱਥੇ ਦੇਖ ਕੇ ਹੈਰਾਨ ਰਹਿ ਗਿਆ ਕਿ ਇੱਕ ਸੰਗਤਾਂ ਦੇ ਵਿੱਚ ਜਿੱਥੇ ਬੱਚਿਆਂ ਤੇ ਬਜ਼ੁਰਗਾਂ ਤੇ ਨਾਲ ਮੁੰਡਿਆਂ 'ਚ ਚਾਹ, ਉੱਥੇ ਬੀਬੀਆਂ ਤੇ ਬਹੁਤ ਵੱਡਾ ਜੋਸ਼ ਹੈ, ਮਤਲਬ ਸੇਵਾ ਕਰਨ ਦਾ, ਹਨਾ?
ਹਾਂਜੀ ਹਾਂਜੀ।
ਠੀਕ ਠੀਕ।
ਇਹਨਾਂ ਦਾ ਸਹਿਯੋਗ ਨਾਲ ਹੀ ਸਭ ਕੁਝ ਪਿਆ ਚੱਲਦਾ ਹੈ। ਸਾਡੇ ਨਾਲ ਕੁਝ ਨਹੀਂ ਚੱਲਦਾ। ਹਾਂ, ਅਸੀਂ ਕੌਣ ਆ? ਆ ਮੇਰੀ ਦਰਾਣੀ ਹੈ।
ਅੱਛਾ ਜੀ, ਹਾਂਜੀ, ਆਓ ਫਿਰ ਉਹਨਾਂ ਨੂੰ ਵੀ ਆਉਂਦਾ।
ਇਹ ਵੀ ਬਾਹਰ ਹੀ ਗਏ।
ਅੱਛਾ, ਇਹ ਵੀ ਬਾਹਰ ਹੀ ਹੈ, ਤੁਹਾਡੇ ਨਾਲ ਹੀ ਹੈ।
ਹਾਂਜੀ। ਇਹ ਵੀ।
ਹਾਂਜੀ ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕਿੱਦਾਂ ਦਾ ਲੱਗ ਰਿਹਾ ਫਿਰ ਇੱਥੇ ਆਣ ਕੇ ਪੰਜਾਬ ਦੇ ਵਿੱਚ? ਇੱਥੇ ਤੁਸੀਂ ਆਏ ਹੁਣ ਜਿੱਦਾਂ ਆਪਣੇ ਰੁਝੇਵੇਂ ਭਰੀ ਜ਼ਿੰਦਗੀ ਨੂੰ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਨਾਲ ਹੀ ਮਾਤਾ ਜੀ ਦੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਾ ਜੀ, ਬਹੁਤ ਸੋਹਣਾ ਲੱਗਾ। ਹਾਂਜੀ।
ਹਰ ਸਾਲ ਹੀ ਆਉਂਦੇ ਕਿ ਜਾਂ ਇਸ ਵਾਰੀ ਪਹਿ- ਪਹਿਲੀ ਵਾਰੀ ਮੌਕਾ ਦਿੱਤਾ ਵਾਹਿਗੁਰੂ ਨਾਲ ਆਉਂਦਾ?
ਨਹੀਂ, ਹਰ ਸਾਲ ਹੀ ਆਏ ਅੱਗੇ ਤੇ। ਹਾਂਜੀ।
ਤੁਹਾਡੇ ਨਾਲ ਹੀ ਆਉਂਦੇ?
ਹਾਂਜੀ ਹਾਂਜੀ।
ਦੇਖੋ ਜੀ, ਇਹ ਬੀਬੀਆਂ ਨੇ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਨਾ, ਬਹੁਤ ਵਧੀਆ, ਜਿਹੜੇ ਆਪਣੇ ਸੁਝਾਅ ਜਿਹੜੇ ਉਹਨਾਂ ਨੇ ਸਾਡੇ ਨਾਲ ਸਾਂਝੇ ਕੀਤੇ ਨੇ। ਪਰ ਦੇਖਿਆ ਜਾਵੇ ਤਾਂ ਅੱਜ ਜਿਹੜਾ ਲੰਗਰ ਹੈ ਨਾ, ਜਿਹੜਾ ਪਿੰਡ ਜੱਗ, ਜ- ਪਿੰਡ ਬਹਿਲੋਲਪੁਰ ਤੇ ਪਿੰਡ ਨਿਹਾਲਗੜ੍ਹ, ਇਹ ਤਿੰਨ ਪਿੰਡ ਦੇ ਸੰਗਤਾਂ ਦੇ ਸਹਿਯੋਗ ਨਾਲ ਗੁਰੂ ਪਿਆਰੋ ਇਹ ਜਿਹੜੇ ਲੰਗਰ ਜਿਹੜੇ ਆ ਪਿੰਡ ਬਹਿਲੋਲਪੁਰ ਦੇ ਵਿੱਚ ਚੱਲ ਰਹੇ ਆ। ਤੇ ਜਿੱਥੇ ਬੀਬੀਆਂ ਦਾ ਬਹੁਤ ਵੱਡਾ ਸਹਿਯੋਗ ਆ, ਸਾਡੀ ਮਾਂ ਦਾ ਵੀ ਬਹੁਤ ਵੱਡਾ ਸਹਿਯੋਗ ਹੈ। ਇਹ ਬਾਹਰੋਂ ਆਣ ਕੇ ਆਪਣੀ ਤਿਲ ਫੁੱਲ ਜਿੰਨੀ ਵੀ ਕਹਿੰਦੀ ਕਰਨ ਕਰਾਉਣ ਵਾਲਾ ਉਹ ਆ। ਚਲੋ ਅਸੀਂ ਤੇ ਚਲੋ ਤਿਲ ਫੁੱਲ ਭੇਟਾ ਜਿਹੜੀ ਉਹ ਗੁਰੂ ਲੇਖੇ ਲਾਉਣੀ ਲਾਉਣੀ ਆ। ਤੇ ਬਹੁਤ ਵਧੀਆ ਮਾਣ ਹੈ ਜਿਹੜੇ ਸੁਝਾਅ ਆਪਣੇ ਜਿਹੜੇ ਸਾਡੇ ਨਾਲ ਸਾਂਝੇ ਕੀਤੇ ਨੇ। ਤੇ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਤੁਹਾਨੂੰ ਲੋਕਾਂ ਵੱਲੋਂ ਵੀ ਤੇ ਨਾਲ ਐਨਆਰਆਈ ਵੀਰਾਂ ਵੱਲੋਂ ਤੇ ਗੁਰੂ ਸਾਹਿਬ ਵੱਲੋਂ ਵੀ, ਹਨਾ? ਤੇ ਕੀ ਕਹਿਣਾ ਚਾਹੋਗੇ, ਅੱਜ ਲੰਗਰ ਜਿਹੜਾ ਗਿਆਰ੍ਹਵੇਂ ਪੜਾਅ ਦੇ ਵਿੱਚ ਤੁਹਾਡਾ ਲੰਗਰ ਪਿੰਡ ਬਹਿਲੋਲਪੁਰ, ਜੱਗ ਤੇ ਨਿਹਾਲਗੜ੍ਹ ਦਾ ਪੜ ਗਿਆ?
ਕਹਿਣ ਨੂੰ ਸਾਡੇ ਕੋਲ ਜੀ ਐਨ ਆਰ I ਵੀਰਾਂ ਵਾਲਾ ਕਿ ਤੁਹਾਡੇ ਕੋਲ ਸਾਰਾ ਕੁਝ ਸੁਣ ਹੀ ਲਿਆ ਤੁਸੀਂ ਜੀ। ਮੇਰਾ ਤੁਹਾਡਾ ਸੰਘ ਬੈਠਾ ਜੇ, ਆਵਾਜ਼ ਉੱਚੀ ਕਰ
ਸੰਗ ਸਾਫ਼ ਹੋ ਜਾਣਾ ਆਪੇ ਗੁਰੂ ਗ੍ਰੰਥ ਨਾਲ।
ਤੇ ਮੈਂ ਕਿਹਾ ਜੀ, ਐਨ ਆਰ I ਵੀਰਾਂ ਵੱਲੋਂ ਹੀ ਸੰਯੋਗ ਸਭ ਤੋਂ ਜ਼ਿਆਦਾ, ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਜੱਗ, ਨਿਹਾਲਗੜ੍ਹ ਤੇ ਬਹਿਲੋਲਪੁਰ, ਇਹ ਥਾਂ ਜਿਹੜਾ ਸਾਡੀ ਪੰਚਾਇਤ ਨੇ ਹੀ ਦਿੱਤਾ, ਬਹਿਲੋਲਪੁਰ ਦਾ ਥਾਂ ਆ।
ਅੱਛਾ, ਪਿੰਡ ਬਹਿਲੋਲਪੁਰ ਦੀ ਪੰਚਾਇਤ ਤੋਂ ਹੈ, ਪੰਚਾਇਤ ਦਾ ਥਾਂ ਸੀ।
ਪੰਚਾਇਤ ਦਾ ਥਾਂ ਆ। ਪੰਚਾਇਤ ਦਾ ਥਾਂ ਸੀ ਇਹ। ਉਹਨਾਂ ਨੇ ਲੰਗਰ ਹਾਲ ਨੂੰ ਦਿੱਤਾ ਜੀ ਇਹ ਤਿੰਨ ਚਾਰ ਕਨਾਲਾਂ ਥਾਂ, ਠੀਕ ਹੈ ਜੀ। ਉਹਦੇ ਵਿੱਚ ਹੀ ਲੰਗਰ ਲੱਗਦਾ। ਪਹਿਲਾਂ ਸੜਕ ਤੇ ਲਾਉਂਦੇ ਹਾਂ ਤੇ ਹੁਣ ਇੱਥੇ ਲਾਉਂਦੇ ਆ। ਦੋਵਾਂ ਤਿੰਨਾਂ ਪਿੰਡਾਂ ਦੇ ਸਹਿਯੋਗ ਨਾਲ ਸ਼ੈੱਡਾਂ ਬਣੀਆਂ ਜੀ, ਬਾਹਰ ਦੀਆਂ ਸਹਿਯੋਗ ਦੇ ਨਾਲ ਹੀ ਸਾਰਾ ਕੁਝ ਹੋਣ ਡਿਆ ਜੀ।
ਬਿਲਕੁਲ, ਪਰ ਕਰ ਕਰਾਉਣ ਵਾਲਾ ਉਹ ਆ, ਹਨਾ? ਸੱਚੇ ਪਾਤਸ਼ਾਹ ਬੰਦਾ ਤੇ ਹੀਲਾ ਹੀ ਕਰ ਸਕਦਾ।
ਹੀਲਾ ਹੀਲਾ ਹੀ ਹੀਲਾ ਵਸੀਲਾ ਕਰਦੇ ਆ। ਤੇ ਪਰ ਇਦਾਂ ਕਿ ਲੰਗਰ ਦੀ ਸੱਤ ਦਸ ਦਿਨ ਹੋ ਗਏ ਸਾਨੂੰ ਲੰਗਰ ਚਲਾਉਂਦੇ ਆ।
ਅੱਜ ਗਿਆਰ੍ਹਵਾਂ।
ਗਿਆਰ੍ਹਵਾਂ ਜੀ। ਤੇ ਸਾਡੇ ਨਾ ਮੈਂ ਕਹਿਣਾ ਚਾਹੁੰਦਾ, ਚਲੋ ਠੀਕ ਹੈ, ਫੇਰ ਸਹੀ ਕਰੇ ਠੀਕ ਹੈ।
ਚਲੋ ਕੋਈ ਨਹੀਂ, ਕਰ ਕਰਾਉਣ ਵਾਲਾ ਉਹ ਆ। ਚਲੋ ਠੀਕ ਹੈ। ਹੋਰ ਬਾਈ ਜੀ ਕੋਈ ਬੋਲਣਾ ਨਹੀਂ? ਬਸ ਜੀ। ਤੇ ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ।
ਭਾਜੀ, ਜਿੱਥੇ ਵਾਹਿਗੁਰੂ ਜੀ ਕੀ ਫਤਿਹ ਜੀ, ਜਿੱਥੇ ਪਿੰਡ ਦੀਆਂ ਸੰਗਤਾਂ ਦਾ ਸਹਿਯੋਗ ਹੈ, ਤਿੰਨਾਂ ਪਿੰਡਾਂ ਦੀਆਂ ਸੰਗਤਾਂ ਦਾ ਸਹਿਯੋਗ ਹੈ, ਉੱਥੇ ਕਹਿੰਦੇ ਜੀ ਐਨਆਰਆਈ ਵੀਰਾਂ ਦਾ ਵੀ ਨਾਲ ਸਹਿਯੋਗ ਹੈ। ਮਾਂ ਨੇ ਜਿਹੜੀ ਸਾਡੇ ਨਾਲ ਗੱਲ ਕੀਤੀ ਹੈ, ਕਹਿੰਦੀ ਜੀ ਮੇਰੇ ਪੁੱਤ ਜਿਉਂਦੇ ਰਹਿਣ, ਇਹੀ ਕਰਦੇ ਆ ਜਲ ਕਰਾਉਣ ਵਾਲੇ। ਚਲੋ ਅਸੀਂ ਤੇ ਚਲੋ ਜਿੰਨਾ ਕਿ ਹੀਲਾ ਵਸੀਲਾ ਕਰੀਦਾ ਕਰੀਦਾ ਹੀ ਹੈ। ਤੇ ਕੀ ਕਹਿਣਾ ਚਾਹੋਗੇ, ਅੱਜ ਤੁਹਾਡਾ ਗਿਆਰ੍ਹਵੇਂ ਪੜਾਅ ਦੇ ਵਿੱਚ ਲੰਗਰ ਅੱਪੜ ਗਿਆ ਪਿੰਡ ਜੱਗ ਬਹਿਲੋਲਪੁਰ ਤੇ ਨਿਹਾਲਗੜ੍ਹ ਦਾ?
ਹਾਂਜੀ, ਬਹੁਤ ਵਧੀਆ ਜੀ। ਗਿਆਰ੍ਹਵੇਂ ਦਿਨ ਚ ਅੱਜ ਸਾਡਾ ਲੰਗਰ ਚੱਲ ਰਿਹਾ ਤੇ ਜਿਹੜਾ ਤੁਸੀਂ ਐਨ ਆਰ I ਵੀਰਾਂ ਦੀ ਗੱਲ ਕਰ ਰਹੇ ਹੋ, ਉਹਨਾਂ ਚ ਸਰਦਾਰ ਗੁਰਚਰਨ ਸਿੰਘ ਦਾ ਪਰਿਵਾਰ ਹੈ ਜਿਹੜਾ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ।
ਅੱਛਾ ਜੀ।
ਇਹ ਹਰ ਸਾਲ ਸਹਿਯੋਗ ਕਰਦੇ, ਇਸ ਸਾਲ ਵੀ ਐਤਕੀ ਇਹਨਾਂ ਨੇ ਕਾਫੀ ਪੈਸੇ ਸ਼ੈੱਡ ਦੇ ਉੱਪਰ ਜਾਂ ਲੰਗਰ ਹਾਲ 'ਚ ਲਗਾਏ ਆ ਤੇ ਲੰਗਰ ਵਾਸਤੇ ਵੀ ਬਹੁਤ ਸੇਵਾ ਦਿੱਤੀ।
ਹਾਂ, ਠੀਕ ਹੈ ਜੀ।
ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਬਾਕੀ ਐਨ ਆਰ I ਵੀਰਾਂ ਦੇ ਵੀ ਬਹੁਤ ਧੰਨਵਾਦੀ ਹਾਂ, ਪਰ ਇਹਨਾਂ ਦਾ ਸਭ ਤੋਂ ਜ਼ਿਆਦਾ ਸਹਿਯੋਗ ਹੈ। ਇਹ ਹਰ ਸਾਲ ਲੰਗਰ ਤੋਂ ਪਹਿਲਾਂ ਦਸ ਪੰਦਰਾਂ ਦਿਨ ਆਪਣੇ ਨਗਰ 'ਚ ਆ ਜਾਂਦੇ ਆ ਤੇ ਬਹੁਤ ਸੇਵਾ ਕਰਦੇ ਆ ਤੇ ਸਾਡੇ ਸਾਰੇ ਮੁੰਡਿਆਂ ਤੋਂ ਕਰਵਾਉਂਦੇ ਵੀ, ਤੇ ਸਾਰੇ ਜਿਹੜੇ ਮੁੰਡੇ ਨੌਜਵਾਨ ਆ ਭਾਜੀ ਹੁਰੀ ਨੇ, ਆ ਬਿੱਕਰ ਭਾਜੀ ਹੁਰੀ, ਇਹ ਸਾਰੇ ਸੇਵਾ ਕਰਦੇ ਵੀ ਬਹੁਤ ਆ।
ਪਰ ਦੇਖਿਆ ਜਾਵੇ ਤਾਂ ਉਹ ਦੂਸਰੇ ਬੰਨੇ ਜਿੱਥੇ ਮੁੰਡੇ ਤੇ ਚਲੋ ਕਰਦੇ ਆ, ਬੱਚੇ ਵੀ ਕਰਦੇ ਆ ਹਨਾ, ਉਹਦੇ ਬੀਬੀਆਂ ਵੀ ਲੱਗੀਆਂ ਨੇ ਮਾਰੋ ਮਾਰ ਪ੍ਰਸ਼ਾਦੇ ਲਾਉਣ, ਕੋਈ ਭਾਂਡਿਆਂ ਦੀ ਸੇਵਾ ਕਰ ਰਿਹਾ ਹੈ।
ਹਾਂਜੀ ਹਾਂਜੀ, ਇਹਨਾਂ ਸਾਰਿਆਂ ਨੂੰ ਜਿੱਦਾਂ ਉਤਸ਼ਾਹ ਆ ਤੇ ਚਾਅ ਆ ਕਿ ਸਾਡੇ ਲੰਗਰ ਆਉਣਾ, ਇਹਨਾਂ ਨੂੰ ਦਸ ਦਿਨ ਮਹੀਨਾ ਪਹਿਲਾਂ ਹੀ ਚਾਅ ਆ ਜਾਂਦਾ ਹੈ ਕਿ ਖੁਸ਼ੀ ਚੜ੍ਹ ਜਾਂਦੀ ਹੈ ਕਿ ਲੰਗਰ ਸ਼ੁਰੂ ਹੋਣ ਵਾਲਾ ਤੇ ਅਸੀਂ ਲੰਗਰਾਂ 'ਚ ਜਾ ਕੇ ਸੇਵਾ ਕਰਨੀ ਹੈ।
ਅੱਛਾ, ਬਾਈ ਖੁਸ਼ੀ ਚੜ ਜਾਂਦੀ ਉਹਨਾਂ ਨੂੰ ਹਨਾ। ਅੱਛਾ
ਇਸ ਕਰਕੇ ਬੀਬੀਆਂ ਵੀ ਵੱਧ ਚੜ੍ਹ ਕੇ ਆਉਂਦੀਆਂ ਤੇ ਬੱਚੇ ਵੀ ਸਾਰੇ।
ਅੱਛਾ, ਇੱਕ ਗੱਲ ਮੈਂ ਤੁਹਾਨੂੰ ਇੱਕ ਹੋਰ ਸਵਾਲ ਪੁੱਛਣਾ ਲਾਸਟ ਬਸ। ਇਹ ਜਿਹੜਾ ਲੰਗਰ ਏ, ਸਵੇਰੇ ਕਿੰਨੇ ਕੁ ਵਜੇ ਸ਼ੁਰੂ ਹੋ ਜਾਂਦਾ ਸੀ ਲੰਗਰ ਜਿਹੜਾ ਹੁਣ ਚਲੋ ਚੱਲੇ ਨਹੀਂ ਦਿਆ, ਚਲੋ ਵਾਹਿਗੁਰੂ ਦੀ ਕਿਰਪਾ, ਕਿੰਨੇ ਕੁ ਵਜੇ ਸ਼ੁਰੂ ਹੋ ਜਾਂਦਾ ਸੀ ਸ਼ੁਰੂਆਤ ਆਪਾਂ ਕਹਿ ਸਕਦੇ?
ਇਹ ਲੰਗਰ ਤੇ ਭਾਈ ਜੀ ਪਹਿਲਾਂ ਜਿੱਦਾਂ ਅਖੰਡ ਪਾਠ ਸਾਹਿਬ ਰੱਖੇ ਸੀ, ਸਵੇਰ ਤੋਂ ਹੀ ਜਿੱਦਾਂ ਸੰਗਤ ਸ਼ੁਰੂ ਹੋ ਜਾਂਦੀ ਪੰਜ ਛੇ ਵਜੇ, ਉਦੋਂ ਹੀ ਚਾਹ ਦੇ ਲੰਗਰ ਤੇ ਬਦਾਨਾ ਸੀਰਨੀ ਨਾਲ ਚੱਲ ਪੈਂਦੇ।
ਅੱਛਾ। ਹੂੰ।
ਤੇ ਹੁਣ ਜਿੱਦਾਂ ਅਖੰਡ ਪਾਠ ਸਾਹਿਬ ਦੇ ਭੋਗ ਪੈ ਗਏ ਨੇ, ਦੋ ਅਖੰਡ ਪਾਠ ਸਾਹਿਬ ਰੱਖੇ ਗਏ ਹਨ, ਤੇ ਉਸ ਤੋਂ ਬਾਅਦ ਹੁਣ ਮਤਲਬ ਕਿ ਅੱਠ ਕੁ ਵਜੇ ਸੱਤ ਵਜੇ ਚਾਹ ਦੇ ਲੰਗਰ ਚੱਲ ਪੈਂਦੇ ਨੇ, ਨਾਲ ਪਕੌੜੇ ਚੱਲ ਪੈਂਦੇ ਨੇ।
ਅੱਛਾ। ਹੂੰ। ਚੱਲ ਪੈਂਦੇ ਨੇ, ਪਕੌੜੇ ਚੱਲ ਪੈਂਦੇ ਨੇ।
ਪਕੌੜੇ ਤੇ ਡੇਲੀ ਚੱਲਦੇ ਰਹੇ ਆ ਜੀ।
ਪਕੌੜੇ ਤੇ ਫਿਰ ਖੁ- ਸੰਗਤ ਖੁਸ਼ ਹੋ ਕੇ ਛਕਦੀ ਹੈ ਨਾ।
ਹਾਂਜੀ, ਪਕੌੜੇ ਤੇ ਜਲੇਬੀਆਂ ਅੱਜ ਚੌਥਾ ਪੰਜਵਾਂ ਦਿਨ, ਅੱਜ ਪੰਜਵੀਂ ਵਾਰ ਜਲੇਬੀਆਂ ਚੱਲ ਰਹੀਆਂ, ਦੇਸੀ ਘਿਓ ਦੀਆਂ ਜਲੇਬੀਆਂ ਚੱਲ ਰਹੀਆਂ।
ਅੱਛਾ, ਦੇਸੀ ਘਿਓ ਦੀਆਂ।
ਹਾਂਜੀ ਹਾਂਜੀ ਹਾਂਜੀ। ਤੇ ਪੂੜੀਆਂ ਦਾ ਵੀ ਇੱਕ ਦਿਨ ਲੰਗਰ ਲੱਗਿਆ। ਮਤਲਬ ਕਿ ਲੰਗਰ ਸਾਡੇ ਪਿੰਡ ਦਾ ਜੀ ਬਹੁਤ ਮਸ਼ਹੂਰ ਚ ਆ ਰਿਹਾ ਲਾਗੇ ਲਾਗੇ।
ਮੈਂ ਰਿਕਾਰਡ ਤੋੜ ਲੰਗਰ ਹੈ ਤੁਹਾਡਾ, ਮਤਲਬ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਹਨਾ, ਰਿਕਾਰਡ ਹੀ ਤੋੜਤਾ ਤੁਸੀਂ ਹਲਕਾ ਭੁਲੱਥ ਦੇ ਵਿੱਚ ਫਿਰ ਹਨਾ।
ਹਾਂਜੀ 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 ਲਾਗੇ ਲਾਗੇ ਪਿੰਡਾਂ ਵਾਲੇ ਆਪਣਾ ਲੰਗਰ ਛੱਡ ਕੇ ਵੀ ਇੱਥੇ ਸਾਡੇ ਲੰਗਰ 'ਚ ਪਹੁੰਚਦੇ ਆ ਤੇ ਬਹੁਤ ਖੁਸ਼ੀ ਹੁੰਦੀ ਆ ਜਦੋਂ ਲਾਗੇ ਲੱਖਣਕੇ ਪਿੰਡੋਂ, ਖਾਨਪੁਰ, ਬੰਮਵਾਲ, ਮੁੱਦੋਵਾਲ, ਲਾਗੇ ਲਾਗੇ ਸਾਰੇ ਪਿੰਡ ਜਦੋਂ ਇੱਥੇ ਆ ਕੇ ਲੰਗਰ ਛਕਦੇ ਆ, ਸੇਵਾ ਵੀ ਕਰਦੇ ਆ ਜੀ।
ਹੂੰ। ਪਰ ਜਦੋਂ ਜਿਹੜੀ ਮੈਂ ਜਿਹੜੀ ਮੈਂ ਇੱਕ ਹੋਰ ਗੱਲ ਸੁਣੀ, ਉਹ ਕਹਿੰਦੇ ਜੀ ਜਿੱਥੇ ਹੋਲੇ ਮਹੱਲੇ ਦਿਹਾੜੇ ਤੇ ਲੰਗਰ ਤੇ ਚੱਲ ਰਿਹਾ, ਉੱਥੇ ਨਾਲ ਅਸੀਂ ਮੱਸਿਆ ਤੇ ਵੀ ਲੰਗਰ ਲਾਇਆ ਕਰਾਂਗੇ, ਨਾਲ ਸੰਗਰਾਂਦ ਤੇ ਵੀ ਕਹਿੰਦੇ ਜੀ ਲਾਇਆ ਕਰਾਂਗੇ।
ਹਾਂਜੀ, ਨਹੀਂ ਮੱਸਿਆ ਤੇ ਕਹਿ ਰਹੇ ਆ, ਹਾਂਜੀ, ਇਹ ਅੰਕਲ ਹੋਰੀ ਕਹਿ ਰਹੇ ਆ ਸਰਦਾਰ ਗੁਰਚਰਨ ਸਿੰਘ, ਉਹਨਾਂ ਦਾ ਸਹਿਯੋਗ ਆ ਤੇ ਸੇਵਾ ਇਹ ਬੱਚੇ ਉਹਨਾਂ ਨੇ ਤੁਹਾਨੂੰ ਅੱਗੇ ਦੱਸਿਆ ਵੀ ਆ ਕਿ ਤੁਸੀਂ ਸੇਵਾ ਮੁੰਡੇ ਕਰਨਗੇ ਤੇ ਅਸੀਂ ਤੁਹਾਡੇ ਨਾਲ ਸਹਿਯੋਗ ਦੇਵਾਂਗੇ।
ਮੱਸਿਆ ਤੇ ਸੌਰੀ ਮੇਰੇ ਮਾਫ ਕਰਨਾ। ਹਾਂ, ਹਾਂ, ਪਰ ਉਹ ਮਾਂ ਨੇ ਬਹੁਤ ਸਿਫਤ ਕੀਤੀ ਤੁਹਾਡੀ ਕਿ ਮੇਰੇ ਕਰਨ ਵਾਲੇ ਬੱਚੇ ਹੀ ਆ, ਮੇਰੇ ਬੱਚੇ ਆ, ਬੇਟੇ ਆ ਮੇਰੇ, ਹਨਾ?
ਹਾਂਜੀ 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 ਉਹਨਾਂ ਦਾ ਚਲੋ ਜੀ।
ਮਾਣ ਮਹਿਸੂਸ ਹੁੰਦਾ ਕਿ ਇੱਕ ਮਾਂ ਨੇ ਜਿਹੜੀ ਜਿਹੜੇ ਲਫ਼ਜ਼ ਕਹਿਤੇ ਆ ਉਹ ਸਿੱਧੇ ਦਿਲ ਨੂੰ ਵੱਜੇ ਕਿ ਨਹੀਂ?
ਹਾਂਜੀ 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 ਉਹਨਾਂ ਦਾ ਬੜੱਪਣ ਹੈ ਜੀ ਤੇ ਸਾਨੂੰ ਵੀ ਮਾਣ ਹੈ ਇਹਨਾਂ ਤੇ, ਤੇ ਜਿਹੜਾ ਇੰਨਾ ਪਿਆਰ ਕਰਦੇ ਆ।
ਹਾਂ ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਤੇ ਹਾਂਜੀ
ਚਲੋ ਠੀਕ ਹੈ ਜੀ।
ਤੇ ਮੜਾ ਜਿਹਾ ਖਜ਼ਾਨਚੀ ਸਾਹਿਬ ਇਹਨਾਂ ਨਾਲ ਗੱਲ।
ਅੱਜ ਦੀ ਇਹ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ
ਬੜੇ ਸੋਹਣੇ ਜਿਹੇ ਹੋ ਗਏ ਖਲੋਤੇ, ਕੀ ਸੋਚਣ ਦੇ ਹੋ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਮੈਂ ਕਿਹਾ ਸੋਚਣ ਦੇ ਲੱਗਦਾ ਕੁਛ।
ਉਹ ਨਹੀਂ, ਮੇਰਾ ਗਲਾ ਖਰਾਬ ਹੈ ਭਾਜੀ, ਤਾਂ ਕਰਕੇ।
ਅੱਛਾ ਤੇ ਭਾਜੀ
ਨਾ ਹੁਣ ਪੇਮੈਂਟ ਦੇਣੀ ਹੈ ਨਾ ਸਾਰਿਆਂ ਨੂੰ, ਸੋਚਿਆ ਜੇ।
ਅੱਛਾ ਅੱਛਾ ਅੱਛਾ, ਤਾਂ ਕਰਕੇ ਗਲਾ ਖਰਾਬ ਹੈ। ਚਲ ਕੋਈ ਨਹੀਂ, ਘਰ ਕਰਾਉਣ ਵਾਲਾ ਵਾਹਿਗੁਰੂ ਸੱਚੇ ਪਾਤਸ਼ਾਹ। ਭਾਜੀ ਕਿੱਦਾਂ ਦਾ ਹਾਂਜੀ ਗਿਆਰ੍ਹਵੇਂ ਪੜਾਅ ਦੇ ਵਿੱਚ ਲੰਗਰ ਅੱਪੜ ਗਿਆ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਅੱਛਾ ਜੇ
ਹਾਂ, ਬਹੁਤ ਵਧੀਆ, ਸਾਰੇ ਪਿੰਡਾਂ ਦਾ ਸਹਿਯੋਗ ਰਿਹਾ ਤਿੰਨਾਂ ਦਾ ਹੀ, ਤੇ ਬਹੁਤ ਵਧੀਆ ਲੰਗਰ ਚੱਲਿਆ ਜੀ।
ਹੂੰ ਤੇ ਹੁਣ ਜਿਹੜੀ ਸਮਾਪਤੀ ਕਰਨੀ, ਗੁਰੂ ਸਾਹਿਬ ਦਾ ਕੋਟ ਆਸਰਾ ਲੈ ਕੇ ਤੇ ਅਰਦਾਸ ਕਰਕੇ ਫਿਰ ਸਮਾਪਤੀ।
ਹਾਂਜੀ ਹਾਂਜੀ, ਬਾਬਾ ਜੀ ਹੁਣ ਦੇਗ ਬਣੇਗੀ ਭਾਜੀ, ਬਾਬਾ ਜੀ ਆਏ ਹੋਏ ਨੇ ਸਾਡੇ, ਤੇ ਸਾਢੇ ਕੁ ਤਿੰਨ ਵਜੇ, ਚਾਰ ਵਜੇ ਸਾਡੀ ਸਮਾਪਤੀ ਹੋ ਜਾਣੀ ਹੈ ਅਰਦਾਸ ਕਰਕੇ।
ਅੱਛਾ ਅੱਛਾ, ਤੇ ਬਾਅਦ ਵਿੱਚ ਫਿਰ ਸ਼੍ਰੀ ਸ਼੍ਰੀ ਅਨੰਦਪੁਰ ਸਾਹਿਬ ਨੂੰ ਚਾਲੇ ਪੈ ਪੈਣਗੇ ਸੰਗਤ ਦੇ
ਜੇ ਤੇ ਭਾਜੀ ਕੋਈ ਜਾਣਾ ਚਾਹੇਗਾ ਤਾਂ ਜ਼ਰੂਰ ਜਾਵਾਂਗੇ, ਸਾਰੇ ਜਣੇ ਮੱਥਾ ਟੇਕ ਕੇ ਆਵਾਂਗੇ।
ਗੁਰੂ ਸਾਹਿਬ ਦੇ ਦਰਸ਼ਨ।
ਹਾਂਜੀ ਹਾਂਜੀ, ਦਰਸ਼ਨ ਕਰਕੇ ਆਵਾਂਗੇ ਜ਼ਰੂਰ। ਕੱਲ ਕੱਲ ਤੋਂ ਦੇਖਾਂਗੇ, ਅੱਜ ਤੇ ਇੱਥੇ ਸਮਾਪਤੀ ਕਰਕੇ ਕੱਲ ਨੂੰ ਦੇਖਾਂਗੇ, ਫਿਰ ਜਾ ਕੇ ਆਵਾਂਗੇ ਜ਼ਰੂਰ।
ਠੀਕ ਹੈ, ਠੀਕ ਠੀਕ ਠੀਕ, ਚਲੋ ਬਹੁਤ ਵਧੀਆ ਜੀ। ਤੇ ਹਾਂਜੀ ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ ਖਾਲਸਾ ਵਾਹਿਗੁਰੂ ਜੀ ਕੀ। ਭਾਜੀ ਕੀ ਕਹਿਣਾ ਚਾਹੋਗੇ ਅੱਜ ਗਿਆਰ੍ਹਵੇਂ ਪੜਾਅ ਦੇ ਵਿੱਚ ਲੰਗਰ ਉੱਥੇ ਜਿੱਥੇ ਪਿੰਡਾਂ ਦੀਆਂ ਸੰਗਤਾਂ ਦਾ ਸਹਿਯੋਗ ਤਾਂ ਹੈ ਹੀ ਹੈ, ਤਿੰਨਾਂ ਪਿੰਡਾਂ ਦੀ ਸੰਗਤਾਂ ਦਾ, ਉੱਥੇ ਐਨਆਰਆਈ ਵੀਰਾਂ ਦਾ ਵੀ ਨਾਲ ਸਹਿਯੋਗ ਕਿੱਦਾਂ ਦਾ ਲੱਗ ਰਿਹਾ ਅੱਜ ਦਾ ਸੇਵਾ ਕਰਕੇ ਜਿੱਦਾਂ?
ਦੇਖੋ ਜੀ, ਮੈਂ ਇ- ਮੈਂ ਬਾਹਰ ਪੱਚੀ ਸਾਲ ਰਹਿ ਕੇ ਆ ਗਿਆ। ਮੈਂ ਉੱਥੇ ਮੈਂ ਦੁਬਈ ਰਿਹਾ।
ਕਿਹੜੇ ਮੁਲਕ? ਅੱਛਾ,
ਮੈਂ ਜਦੋਂ ਵੀ ਆਉਂਦਾ ਰਿਹਾ ਨਾ, ਤੇ ਬਹੁਤ ਮੈਂ ਜਿੱਥੇ ਵੀ ਜਿੰਨੇ ਜਣ ਵੀ ਇੱਥੇ ਲੱਗਦੇ ਮੇਰੀ ਸੇਵਾ ਮੈਂ ਇੱਥੇ ਲਾ- ਲਾਉਂਦਾ ਆ। ਬਾਹਰ ਜਦੋਂ ਆਪਾਂ ਇੱਥੇ ਰੋਡ ਤੇ ਲੰਗਰ ਲਾਉਂਦੇ ਸੀ, ਸਮਾਗਮ ਵੀ ਬਹੁਤ ਵੱਡਾ ਕਰਵਾਇਆ ਸੀਗਾ ਤੇ ਚਾਨਣੀ ਲਾਉਂਦੇ ਸੀ ਉਦੋਂ ਸਾਰੇ, ਤੇ ਉੱਥੇ ਹੀ ਲੰਗਰ ਕਰਦੇ। ਹੁਣ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਸ਼ੈੱਡ ਬਣ ਗਈ ਤੇ ਚਲੋ ਪੰਚਾਇਤ ਵੱਲੋਂ ਸਾਨੂੰ ਇਹ ਜਗ੍ਹਾ ਵੀ ਮਿਲ ਗਈ। ਤਿੰਨਾਂ ਪਿੰਡਾਂ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲ ਰਿਹਾ, ਪਰ ਐਨ ਆਰ I ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਹਾਂਜੀ, ਕਰੇ ਕਰਾਏ ਉਹ ਆਪੇ ਆ, ਮਾਨਸ ਕੇ ਕੁਛ ਨਹੀਂ ਹੱਥ।
ਪਰ ਕਰ ਕਰਾਉਣ ਵਾਲਾ ਉਹ ਆ ਹਨਾ।
ਬੰਦਾ ਤੇ ਚਲੋ ਕੋਸ਼ਿਸ਼ ਕਰਦਾ ਆ, ਕਰਨ ਕਰਾਉਣ ਵਾਲਾ ਤੇ ਉਹ ਮਾਲਕ ਬੈਠਾ।
ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਇਹ ਪਿੰਡ ਜੱਗ, ਪਿੰਡ ਬਲੋਰਪੁਰ ਤੇ ਪਿੰਡ ਨਿਹਾਲਗੜ੍ਹ ਦੀ ਸੰਗਤ ਸੀ, ਜਿਨ੍ਹਾਂ ਨਾਲ ਆਪਾਂ ਸਾਰੀ ਗੱਲਬਾਤ ਜਿਹੜੀ ਲੰਗਰ ਬਾਰੇ ਜਾਣਕਾਰੀ ਲਈ ਹੈ। ਕਹਿੰਦੇ ਜੀ ਗਿਆਰ੍ਹਵੇਂ ਪੜਾਅ ਦੇ ਵਿੱਚ ਲੰਗਰ ਅੱਪੜ ਗਿਆ ਤੇ ਬਾਅਦ ਅੱਜ ਜਿਹੜੀ ਲੰਗਰ ਜਿਹੜੀ ਸਮਾਪਤੀ ਹੈ, ਮੇਰਾ ਵੀ ਅੱਜ ਸਬੱਬ ਬਣਿਆ ਤੇ ਮੈਂ ਕਿਹਾ ਕਿਉਂ ਨਾ ਆਪਾਂ ਸੰਗਤਾਂ ਦੇ ਦਰਸ਼ਨ ਕਰਕੇ ਆਈਏ ਤੇ ਜਿਨ੍ਹਾਂ ਵੀਰਾਂ ਦੇ ਸਹਿਯੋਗ ਨਾਲ ਜਿਹੜੇ ਗੁਰੂ ਸਾਹਿਬ ਦੇ ਅਪਾਰ ਕਿਰਪਾ ਦੇ ਨਾਲ ਜਿਹੜੇ ਲੰਗਰ ਜਿਹੜੇ ਲੰਗਰ ਭੰਡਾਰੇ ਜਿਹੜੇ ਚੱਲ ਰਹੇ ਨੇ, ਤੇ ਤੁਸੀਂ ਦੇਖ ਲਿਆ ਤੇ ਕੰਨੀ ਸੁਣ ਵੀ ਲਿਆ, ਅੱਖੀ ਦੇਖ ਵੀ ਲਿਆ, ਤੇ ਚੱਲਦੀ ਵੀਡੀਓ ਤੁਸੀਂ ਵੱਧ ਵੱਧ ਸ਼ੇਅਰ ਕਰ ਦੇਣੀ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫਿਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਘੋਤੜਿਆਂ ਤੋਂ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।